ਕਿਸਾਨ ਦੋਸਤੋ, ਮੌਸਮ ਬਾਰੇ ਵੀਡੀਓ ਲੈ ਕੇ ਹਾਜ਼ਰ ਹਾਂ। ਜਿਵੇਂ ਪਿਛਲੀ ਵੀਡੀਓ ਦੇ ਵਿੱਚ ਆਪਾਂ ਗੱਲ ਕੀਤੀ ਸੀ ਕਿ ਇੱਕ ਪੱਛਮੀ ਡਿਸਟਰਬੈਂਸ 13, 14 ਅਤੇ 15 ਅਪ੍ਰੈਲ ਨੂੰ ਪੰਜਾਬ ਦੇ ਵਿੱਚ ਐਕਟਿਵ ਹੋਣ ਜਾ ਰਿਹਾ, ਜਿਸ ਕਰਕੇ ਪੰਜਾਬ ਦੇ ਕਾਫੀ ਏਰੀਏ ਦੇ ਵਿੱਚ ਤੇਜ਼ ਹਵਾ ਅਤੇ ਭਾਰੀ ਵਰਖਾ ਹੋਣ ਦੀ ਉਮੀਦ ਹੈ। ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਤੇਜ਼ ਹਵਾ ਚੱਲ ਸਕਦੀ ਆ, ਭਾਰੀ ਵਰਖਾ ਹੋ ਸਕਦੀ ਆ, ਇਹ ਸਾਰੀ ਗੱਲਬਾਤ ਇਸ ਵੀਡੀਓ 'ਚ ਆਪਾਂ ਤੁਹਾਡੇ ਨਾਲ ਡਿਸਕਸ ਕਰਾਂਗੇ। ਜੋ ਕਿਸਾਨ ਚੈਨਲ 'ਤੇ ਪਹਿਲੀ ਵਾਰੀ ਆਏ ਨੇ, ਉਹਨਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਖੇਤੀ ਅਤੇ ਮੌਸਮ ਸੰਬੰਧੀ ਜੋ ਵੀ ਜਾਣਕਾਰੀ ਹੋਵੇ ਤੁਹਾਡੇ ਨਾਲ ਸਾਂਝੀ ਕੀਤੀ ਜਾ ਸਕੇ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਦੋਸਤਾਂ ਮਿੱਤਰਾਂ ਦੇ ਨਾਲ ਵੀਡੀਓ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਤਾਂ ਕਿ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਪਹੁੰਚ ਸਕੇ। ਹੁਣ ਗੱਲ ਕਰਦੇ ਹਾਂ ਆਉਣ ਵਾਲੇ ਮੌਸਮ ਦੇ ਬਾਰੇ। ਇਹ ਸਾਰੀ ਜਾਣਕਾਰੀ ਆਪਾਂ ਭਾਰਤੀ ਮੌਸਮ ਵਿਭਾਗ ਅਤੇ ਵਿੰਡੀ ਵੈਦਰ ਦੀ ਵੈਬਸਾਈਟ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਿਸਟਮ ਦੀ ਤਾਜ਼ਾ ਲੋਕੇਸ਼ਨ ਬਾਰੇ ਆਪਾਂ ਇੱਥੇ ਦੇਖਦੇ ਹਾਂ। ਆਹ ਜਿਹੜਾ ਨੀਲੇ ਰੰਗ ਦਾ ਸਿਸਟਮ ਆਪਾਂ ਨੂੰ ਦਿਖਾਈ ਦੇ ਰਿਹਾ ਹੈ, ਇਹ ਇੱਥੋਂ ਪੰਜਾਬ ਦੇ ਵੱਲ ਵਧਣਾ ਸ਼ੁਰੂ ਹੋ ਰਿਹਾ। ਇੱਥੇ ਹੀ ਪ੍ਰੋਬਲਮ ਹੈ, ਕਾਫੀ ਵੱਡਾ ਸਟਰੋਂਗ ਸਿਸਟਮ ਦਿਖਾਈ ਦੇ ਰਿਹਾ। ਇਹ 11 12 ਤਰੀਕ ਤੱਕ ਪਾਕਿਸਤਾਨ ਦੇ ਉੱਪਰ ਆਪਾਂ ਨੂੰ ਦਿਖਾਈ ਦੇ ਰਿਹਾ। 13 ਅਪ੍ਰੈਲ ਤੋਂ ਪੰਜਾਬ ਦੇ ਵਿੱਚ ਐਂਟਰ ਹੁੰਦਾ ਆਪਾਂ ਨੂੰ ਦਿਖਾਈ ਦੇ ਰਿਹਾ। 14 15 ਅਪ੍ਰੈਲ ਤੱਕ ਪੰਜਾਬ ਦੇ ਕਾਫੀ ਏਰੀਏ ਦੇ ਵਿੱਚ ਐਕਟਿਵ ਦਿਖਾਈ ਦੇ ਰਿਹਾ। ਤਿੰਨੇ ਦਿਨ ਇਹਦੇ ਨਾਲ ਤੇਜ਼ ਹਵਾ, ਭਾਰੀ ਵਰਖਾ ਹੋ ਸਕਦੀ ਆ। ਭਾਰਤੀ ਮੌਸਮ ਵਿਭਾਗ ਵੱਲੋਂ ਇਹਨਾਂ ਦਿਨਾਂ ਦੇ ਵਿੱਚ ਪੀਲੇ ਰੰਗ ਦੀ ਅਤੇ ਔਰੰਜ ਰੰਗ ਦੀ ਵਾਰਨਿੰਗ ਵੀ ਜਾਰੀ ਕੀਤੀ ਗਈ ਹੈ, ਜਿਸ ਕਰਕੇ ਤੇਜ਼ ਹਵਾ, ਭਾਰੀ ਵਰਖਾ ਦੇ ਨਾਲ ਗੜੇਮਾਰੀ ਹੋਣ ਦੀ ਸੰਭਾਵਨਾ ਵੀ ਹੋ ਸਕਦੀ ਆ। ਹੁਣ ਦੇਖਦੇ ਹਾਂ ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਔਰੰਜ ਵਾਰਨਿੰਗ ਹੈ, ਕਿਹੜੇ ਜ਼ਿਲ੍ਹਿਆਂ ਦੇ ਵਿੱਚ ਪੀਲੇ ਰੰਗ ਦੀ ਵਾਰਨਿੰਗ ਹੈ। ਸਭ ਤੋਂ ਪਹਿਲਾਂ ਮਾਝਾ ਏਰੀਏ ਦੇ ਵਿੱਚ ਸ਼ੁਰੂ ਕਰ ਲੈਂਦੇ ਹਾਂ। ਮਾਝੇ ਦੇ ਵਿੱਚ ਜਿਹੜੇ ਚਾਰ ਜ਼ਿਲ੍ਹੇ ਪਠਾਨਕੋਟ ਹੈ, ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ ਅਤੇ ਤਰਨਤਾਰਨ, ਇਹਨਾਂ ਦੇ ਵਿੱਚੋਂ ਤਿੰਨ ਜ਼ਿਲ੍ਹੇ ਪਠਾਨਕੋਟ, ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ 13 ਅਪ੍ਰੈਲ ਨੂੰ ਔਰੰਜ ਰੰਗ ਦੀ ਵਾਰਨਿੰਗ ਹੈ, ਜਿਸ ਕਰਕੇ ਇੱਥੇ 13 ਅਪ੍ਰੈਲ ਨੂੰ ਭਾਰੀ ਗੜੇਮਾਰੀ, ਭਾਰੀ ਵਰਖਾ, ਤੇਜ਼ ਹਵਾ 40 ਤੋਂ 50 ਕਿਲੋਮੀਟਰ ਦੀ ਸਪੀਡ 'ਤੇ ਚੱਲ ਸਕਦੀ ਆ। ਇਕੱਲੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਪੀਲੇ ਰੰਗ ਦੀ ਵਾਰਨਿੰਗ ਹੈ, ਜਿਸ ਕਰਕੇ ਇੱਥੇ ਤੇਜ਼ ਹਵਾ 40 ਤੋਂ 50 ਕਿਲੋਮੀਟਰ ਦੀ ਸਪੀਡ 'ਤੇ ਚੱਲ ਸਕਦੀ ਹੈ, ਹਲਕੀ ਤੋਂ ਦਰਮਿਆਨੀ ਵਰਖਾ ਹੋ ਸਕਦੀ ਹੈ, ਬਿਜਲੀ ਲਿਸ਼ਕਣ ਦੀਆਂ ਘਟਨਾਵਾਂ ਵਾਪਰ ਸਕਦੀਆਂ ਨੇ। 14 ਅਪ੍ਰੈਲ ਦੀ ਜੇ ਗੱਲ ਕਰਦੇ ਹਾਂ, 14 ਅਪ੍ਰੈਲ ਨੂੰ ਪਠਾਨਕੋਟ ਅਤੇ ਗੁਰਦਾਸਪੁਰ ਦੇ ਵਿੱਚ ਔਰੰਜ ਵਾਰਨਿੰਗ ਜਾਰੀ ਕੀਤੀ ਗਈ ਹੈ। ਸ੍ਰੀ ਅੰਮ੍ਰਿਤਸਰ ਸਾਹਿਬ ਅਤੇ ਤਰਨਤਾਰਨ ਦੇ ਵਿੱਚ 14 ਅਪ੍ਰੈਲ ਨੂੰ ਜਿਹੜੀ ਵਾਰਨਿੰਗ ਆ ਉਹ ਪੀਲੇ ਰੰਗ 'ਚ ਬਦਲ ਗਈ। ਅੱਗੇ ਦੁਆਬਾ ਏਰੀਏ ਦੀ ਗੱਲ ਕਰਦੇ ਹਾਂ। ਦੁਆਬੇ ਦੇ ਵਿੱਚ ਚਾਰ ਜ਼ਿਲ੍ਹੇ ਹੁਸ਼ਿਆਰਪੁਰ, ਨਵਾਂਸ਼ਹਿਰ, ਕਪੂਰਥਲਾ ਅਤੇ ਜਲੰਧਰ, ਇੱਥੇ 13 ਅਪ੍ਰੈਲ ਨੂੰ ਪਹਿਲੇ ਦਿਨ ਹੁਸ਼ਿਆਰਪੁਰ ਅਤੇ ਨਵਾਂ ਸ਼ਹਿਰ ਦੇ ਵਿੱਚ ਦੋ ਜ਼ਿਲ੍ਹਿਆਂ ਦੇ ਵਿੱਚ ਔਰੰਜ ਰੰਗ ਦੀ ਵਾਰਨਿੰਗ ਹੈ, ਜਿਸ ਕਰਕੇ ਇਹਨਾਂ ਦੋ ਜ਼ਿਲ੍ਹਿਆਂ ਦੇ ਵਿੱਚ ਭਾਰੀ ਵਰਖਾ, ਗੜੇਮਾਰੀ, ਤੇਜ਼ ਹਵਾ 40 ਤੋਂ 50 ਕਿਲੋਮੀਟਰ ਦੀ ਸਪੀਡ 'ਤੇ ਚੱਲ ਸਕਦੀ ਹੈ। ਜਿਹੜੇ ਦੋ ਜ਼ਿਲ੍ਹੇ ਕਪੂਰਥਲਾ ਅਤੇ ਜਲੰਧਰ ਨੇ, ਇਹਨਾਂ ਦੋ ਜ਼ਿਲ੍ਹਿਆਂ ਦੇ ਵਿੱਚ ਪੀਲੇ ਰੰਗ ਦੀ ਵਾਰਨਿੰਗ ਹੈ, ਜਿਸ ਕਰਕੇ ਇੱਥੇ ਹਲਕੀ ਤੋਂ ਦਰਮਿਆਨੀ ਵਰਖਾ ਹੋ ਸਕਦੀ ਹੈ, ਤੇਜ਼ ਹਵਾ 40 ਤੋਂ 50 ਕਿਲੋਮੀਟਰ ਦੀ ਸਪੀਡ 'ਤੇ ਚੱਲ ਸਕਦੀ ਹੈ। 14 ਅਪ੍ਰੈਲ ਨੂੰ ਹੁਸ਼ਿਆਰਪੁਰ ਅਤੇ ਨਵਾਂ ਸ਼ਹਿਰ ਦੇ ਵਿੱਚ ਔਰੰਜ ਵਾਰਨਿੰਗ ਹੈ ਅਤੇ ਕਪੂਰਥਲਾ, ਜਲੰਧਰ ਦੇ ਵਿੱਚ 14 ਅਪ੍ਰੈਲ ਨੂੰ ਪੀਲੇ ਰੰਗ ਦੀ ਵਾਰਨਿੰਗ ਹੈ। ਅੱਗੇ ਗੱਲ ਪੱਛਮੀ ਮਾਲਵਾ ਦੀ ਕਰ ਲੈਂਦੇ ਹਾਂ। ਪੱਛਮੀ ਮਾਲਵਾ ਦੇ ਵਿੱਚ ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਸ੍ਰੀ ਮੁਕਤਸਰ ਸਾਹਿਬ, ਮੋਗਾ ਅਤੇ ਬਠਿੰਡਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ 13 ਅਪ੍ਰੈਲ ਨੂੰ ਸਾਰੇ ਜ਼ਿਲ੍ਹਿਆਂ 'ਚ ਪੀਲੇ ਰੰਗ ਦੀ ਵਾਰਨਿੰਗ ਹੈ। ਇਸ ਕਰਕੇ ਇੱਥੇ ਹਲਕੀ ਤੋਂ ਦਰਮਿਆਨੀ ਵਰਖਾ ਹੋ ਸਕਦੀ ਹੈ, ਤੇਜ਼ ਹਵਾ ਦੀ ਵਾਰਨਿੰਗ ਹੈਗੀ ਹੈ, 40 ਤੋਂ 50 ਕਿਲੋਮੀਟਰ ਦੀ ਸਪੀਡ 'ਤੇ ਤੇਜ਼ ਹਵਾ ਚੱਲ ਸਕਦੀ ਹੈ। ਪਰ 14 ਅਪ੍ਰੈਲ ਨੂੰ ਫਾਜ਼ਿਲਕਾ, ਸ੍ਰੀ ਮੁਕਤਸਰ ਸਾਹਿਬ ਅਤੇ ਬਠਿੰਡਾ, ਇਹਨਾਂ ਤਿੰਨ ਜ਼ਿਲ੍ਹਿਆਂ ਦੇ ਵਿੱਚ 14 ਅਪ੍ਰੈਲ ਨੂੰ ਔਰੰਜ ਵਾਰਨਿੰਗ ਜਾਰੀ ਕੀਤੀ ਗਈ ਹੈ, ਜਿਸ ਕਰਕੇ ਇਹਨਾਂ ਤਿੰਨ ਜ਼ਿਲ੍ਹਿਆਂ ਦੇ ਵਿੱਚ 14 ਅਪ੍ਰੈਲ ਨੂੰ ਗੜੇਮਾਰੀ, ਭਾਰੀ ਵਰਖਾ ਹੋ ਸਕਦੀ ਹੈ, ਤੇਜ਼ ਹਵਾ 40 ਤੋਂ 50 ਕਿਲੋਮੀਟਰ ਦੀ ਸਪੀਡ 'ਤੇ ਚੱਲ ਸਕਦੀ ਆ। ਬਾਕੀ ਦੇ ਜਿਹੜੇ ਤਿੰਨ ਜ਼ਿਲ੍ਹੇ ਫਿਰੋਜ਼ਪੁਰ, ਫਰੀਦਕੋਟ ਅਤੇ ਮੋਗਾ ਦੇ ਵਿੱਚ ਪੀਲੇ ਰੰਗ ਦੀ ਵਾਰਨਿੰਗ ਹੈ, ਜਿਸ ਕਰਕੇ ਇੱਥੇ ਹਲਕੀ ਤੋਂ ਦਰਮਿਆਨੀ ਵਰਖਾ, ਤੇਜ਼ ਹਵਾ 40 ਤੋਂ 50 ਕਿਲੋਮੀਟਰ ਦੀ ਸਪੀਡ 'ਤੇ ਚੱਲ ਸਕਦੀ ਹੈ। ਅੱਗੇ ਪੂਰਬੀ ਮਾਲਵਾ ਦੀ ਗੱਲ ਕਰਦੇ ਹਾਂ, ਜਿਸ ਵਿੱਚ ਲੁਧਿਆਣਾ, ਬਰਨਾਲਾ, ਮਾਨਸਾ, ਸੰਗਰੂਰ, ਸ੍ਰੀ ਫਤਿਹਗੜ੍ਹ ਸਾਹਿਬ, ਰੂਪਨਗਰ, ਪਟਿਆਲਾ, ਐਸਏਐਸ ਨਗਰ, ਮਲੇਰਕੋਟਲਾ, ਇਹਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ 13 ਅਪ੍ਰੈਲ ਨੂੰ ਦੋ ਜ਼ਿਲ੍ਹੇ ਜੇ ਆਪਾਂ ਛੱਡ ਦਈਏ, ਐਸਏਐਸ ਨਗਰ ਅਤੇ ਪਟਿਆਲਾ, ਇਹਨਾਂ ਦੋ ਜ਼ਿਲ੍ਹਿਆਂ ਨੂੰ ਛੱਡ ਕੇ ਬਾਕੀ ਦੇ ਜ਼ਿਲ੍ਹਿਆਂ ਦੇ ਵਿੱਚ 13 ਅਪ੍ਰੈਲ ਨੂੰ ਪੀਲੇ ਰੰਗ ਦੀ ਵਾਰਨਿੰਗ ਹੈ, ਜਿਸ ਕਰਕੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਹਲਕੀ ਤੋਂ ਦਰਮਿਆਨੀ ਵਰਖਾ, ਤੇਜ਼ ਹਵਾ ਚੱਲ ਸਕਦੀ ਹੈ 40 ਤੋਂ 50 ਕਿਲੋਮੀਟਰ ਦੀ ਸਪੀਡ 'ਤੇ। ਪਰ ਜਿਹੜੇ ਦੋ ਜ਼ਿਲ੍ਹੇ ਐਸਏਐਸ ਨਗਰ ਅਤੇ ਪਟਿਆਲਾ, ਇਹਨਾਂ ਦੋ ਜ਼ਿਲ੍ਹਿਆਂ ਦੇ ਵਿੱਚ 13 ਅਪ੍ਰੈਲ ਨੂੰ ਔਰੰਜ ਰੰਗ ਦੀ ਵਾਰਨਿੰਗ ਹੈ, ਜਿਸ ਕਰਕੇ ਇੱਥੇ ਗੜੇਮਾਰੀ ਹੋ ਸਕਦੀ ਹੈ, ਭਾਰੀ ਵਰਖਾ, ਤੇਜ਼ ਹਵਾ 40 ਤੋਂ 50 ਕਿਲੋਮੀਟਰ ਦੀ ਸਪੀਡ 'ਤੇ ਚੱਲ ਸਕਦੀ ਹੈ। 14 ਅਪ੍ਰੈਲ ਨੂੰ ਮਾਨਸਾ ਅਤੇ ਰੂਪਨਗਰ ਜ਼ਿਲ੍ਹਿਆਂ ਨੂੰ, ਦੋ ਜ਼ਿਲ੍ਹਿਆਂ ਨੂੰ ਜੇ ਆਪਾਂ ਛੱਡ ਦਈਏ, ਬਾਕੀ ਦੇ ਜਿਹੜੇ ਸਾਰੇ ਜ਼ਿਲ੍ਹੇ ਨੇ ਉਹਨਾਂ ਦੇ ਵਿੱਚ ਪੀਲੇ ਰੰਗ ਦੀ ਵਾਰਨਿੰਗ ਹੈ, ਜਿਸ ਕਰਕੇ ਇਹਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ 14 ਅਪ੍ਰੈਲ ਨੂੰ ਹਲਕੀ ਤੋਂ ਦਰਮਿਆਨੀ ਵਰਖਾ ਹੋ ਸਕਦੀ ਆ, ਤੇਜ਼ ਹਵਾ 40 ਤੋਂ 50 ਕਿਲੋਮੀਟਰ ਦੀ ਸਪੀਡ 'ਤੇ ਚੱਲ ਸਕਦੀ ਆ। ਜਿਹੜੇ ਦੋ ਜ਼ਿਲ੍ਹੇ ਮਾਨਸਾ ਅਤੇ ਰੂਪਨਗਰ, ਇਹਨਾਂ ਜ਼ਿਲ੍ਹਿਆਂ ਦੇ ਵਿੱਚ 14 ਅਪ੍ਰੈਲ ਨੂੰ ਔਰੰਜ ਰੰਗ ਦੀ ਵਾਰਨਿੰਗ ਹੈ, ਜਿਸ ਕਰਕੇ ਦੋ ਜ਼ਿਲ੍ਹਿਆਂ ਦੇ ਵਿੱਚ ਗੜੇਮਾਰੀ ਹੋ ਸਕਦੀ ਹੈ, ਭਾਰੀ ਵਰਖਾ, ਤੇਜ਼ ਹਵਾ 40 ਤੋਂ 50 ਕਿਲੋਮੀਟਰ ਦੀ ਸਪੀਡ 'ਤੇ ਚੱਲ ਸਕਦੀ ਆ।
ਸੋ ਇਹ 13 ਤੇ 14 ਤਰੀਕ ਦੇ ਮੌਸਮ ਦੇ ਬਾਰੇ ਜਾਣਕਾਰੀ ਹੈ। 15 ਅਪ੍ਰੈਲ ਨੂੰ ਮੌਸਮ ਜਿਹੜਾ ਕਿਸ ਤਰ੍ਹਾਂ ਦਾ ਰਹਿ ਸਕਦਾ, ਉਸ ਵੇਲੇ ਵਾਰਨਿੰਗ ਜਾਰੀ ਰਹਿੰਦੀ ਹੈ ਜਾਂ ਨਾ ਰਹਿੰਦੀ ਹੈ, ਇਹ ਆਪਾਂ ਨੂੰ ਇੱਕ ਅੱਧੇ ਦਿਨ ਬਾਅਦ ਪਤਾ ਲੱਗੂਗਾ। ਇਸ ਵੀਡੀਓ 'ਚ ਆਪਾਂ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ। ਇਹ ਸੀ ਆਉਣ ਵਾਲੇ ਡਿਸਟਰਬੈਂਸ ਦੇ ਬਾਰੇ ਜਾਣਕਾਰੀ, ਕਿਹੜੇ ਕਿਹੜੇ ਜ਼ਿਲ੍ਹਿਆਂ 'ਚ ਕਿੰਨੀ ਕੁ ਵਰਖਾ ਕਰ ਸਕਦਾ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।